ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਆਪ ਸਭ ਜੀ ਦਾ ਆਪਣੇ ਚੈਨਲ ਪੰਥ ਦੀਆਂ ਗੱਲਾਂ ਦੇ ਵਿੱਚ। ਤੇ ਆਪਾਂ ਗੱਲ ਕਰਦੇ ਹਾਂ ਜਦੋਂ ਗੁਰੂ ਨਾਨਕ ਦੇਵ ਜੀ ਨੇ ਪੁਰੋਹਿਤ ਨੂੰ ਗਿਆਨ ਦਿੱਤਾ, ਉਹਦੀਆਂ ਅੱਖਾਂ ਖੋਲ੍ਹੀ। ਗੁਰੂ ਨਾਨਕ ਜੀ ਨੇ ਜਦੋਂ ਨੌ ਬਰਸਾਂ ਦੇ ਹੋਏ ਸਨ ਤਾਂ ਜਨੇਊ ਪਾਉਣ ਦੀ ਰੀਤ ਕਰਨ ਵਾਸਤੇ ਉਹਨਾਂ ਦੇ ਪਿਤਾ ਜੀ ਕਾਲੂ ਨੇ ਪੁਰੋਹਿਤ ਹਰਦਿਆਲ ਨੂੰ ਬੁਲਾਇਆ। ਸ਼ੁਭ ਮਹੂਰਤ ਦੇਖ ਕੇ ਪੁਰੋਹਿਤ ਜੀ ਨੇ ਸਭ ਸਮੱਗਰੀ ਮੰਗਵਾਈ। ਜੋ ਜਾਤ ਭਾਈ ਕਾਲੂ ਕੇ ਥੇ ਸਭ ਕੋ ਕਿਹਾ ਕਿ ਔਰ ਬ੍ਰਾਹਮਣ ਸੀ ਜੋ ਉੱਥੇ ਰਹਿੰਦੇ ਸੀ, ਉਹਨਾਂ ਨੂੰ ਨਿਯੋਤਾ ਦਿੱਤਾ ਤੇ ਸਭ ਭਾਈ ਬੰਦ ਜਾਤੀ ਕੇ ਔਰ ਬ੍ਰਾਹਮਣ ਇਕੱਠੇ ਹੋਏ। ਬਾਬਾ ਜੀ ਨੂੰ ਜਨੇਊ ਪਾਉਣ ਲੱਗੇ, ਅਸਥਾਨ ਨੂੰ ਲੇਪਣ ਲੱਗੇ, ਵੇਦ ਵਿਧ ਚੌਂਕ ਪੂਰਨ ਕੀਤਾ। ਵੇਦ ਬੰਸ ਕੇ ਸਭ ਭਾਈ ਔਰ ਬ੍ਰਾਹਮਣ ਜੋ ਵੇਦ ਕੇ ਗਿਆਤਾ ਥੇ, ਸਰਬੱਤਰ ਇਕੱਠੇ ਹੋ ਕੇ ਬੈਠੇ। ਬਾਬਾ ਨਾਨਕ ਜੀ ਨੂੰ ਇਸ਼ਨਾਨ ਕਰਵਾ ਕੇ ਬੁਲਾਇਆ ਤਾਂ ਬਾਬਾ ਜੀ ਇਸ਼ਨਾਨ ਕਰਕੇ ਆਏ। ਬੈਠੇ ਐਸੇ ਸ਼ੋਭਾ ਪਾਵਤੇ ਜੈਸੇ ਸਭ ਤਾਰਾ ਮੰਡਲ ਮੇ ਚੰਦਰਮਾ ਸ਼ੋਭਾ ਪਾਉਂਦਾ। ਪੁਰੋਹਿਤ ਨੇ ਛਤਰੀਆਂ ਦੀ ਰੀਤ ਵੇਦ ਵਿਹਤ ਸਭ ਕਰਵਾਈ, ਜੋ ਪੁਰਾਤਨ ਰੀਤ ਕੁੱਲਾਂ ਥੀ ਔਰ ਸਭ ਸਿਖਾਣੇ ਲੱਗੇ। ਸੰਧਿਆ, ਤਰਪਣ, ਸਿੱਖਾ, ਸੂਤ, ਧੋਤੀ, ਜਨੇਊ, ਮਾਲਾ, ਤਿਲਕ, ਖਟ ਕਰਮ ਗੁਰੂ ਜੀ ਨੂੰ ਸਿਖਾਵਣ ਲੱਗੇ। ਤਾਂ ਸਰਬ ਸਮਰੱਥ ਗੁਰੂ ਨਾਨਕ ਜੀ ਮੁਕਤ ਭੁਗਤ ਕੇ ਦੇਣ ਵਾਲੇ ਪੁਰੋਹਿਤ ਨੂੰ ਕਹਿਣ ਲੱਗੇ, ਹੇ ਮਿਸਰ ਜੀ, ਇਸ ਜਨੇਊ ਦੇ ਪਾਏ ਤੇ ਕਿਆ ਅਧਿਕਤਾ ਹੁੰਦੀ ਹੈ, ਇਸ ਜਨੇਊ ਪਾਏ ਦਾ ਕਿਆ ਧਰਮ ਹੈ ਅਤੇ ਕੌਣ ਪਦਵੀ ਮਿਲਦੀ ਹੈ ਔਰ ਇਸ ਦੇ ਨਾ ਪਹਿਨਣ ਨਾਲ ਕਿਹੜੀ ਉੱਨਤਾ ਹੁੰਦੀ ਹੈ? ਤਾਂ ਹਰਦਿਆਲ ਜੀ ਬੋਲੇ, ਇਸ ਜਨੇਊ ਦੇ ਪਹਿਨਣ ਬਿਨਾਂ ਅਪਵਿੱਤਰ ਹੁੰਦਾ, ਚੌਂਕੇ ਦਾ ਅਧਿਕਾਰੀ ਨਹੀਂ ਹੁੰਦਾ, ਅਪਵਿੱਤਰ ਰਹਿੰਦਾ। ਜਬ ਵੇਦ ਕੀ ਵਿਧ ਪੂਰਵਕ ਖੱਤਰੀ ਬ੍ਰਾਹਮਣ ਇਸ ਜਨੇਊ ਕੋ ਪਹਿਨਤੇ ਹੈਂ, ਤਬ ਸਭ ਕਰਮ ਧਰਮ ਕੇ ਅਧਿਕਾਰੀ ਹੁੰਦੇ ਹਨ। ਤਾਂ ਫਿਰ ਗੁਰੂ ਜੀ ਕਿਹਾ, ਸੁਣੋ ਪੰਡਤ ਜੀ, ਖੱਤਰੀ ਬ੍ਰਾਹਮਣ ਹੋਏ ਕਰ ਜਨੇਊ ਗਲ ਪਾਇਆ ਔਰ ਬੁਰੇ ਕਰਮ ਕਰਨ ਤੋਂ ਨਾ ਟਲਿਆ, ਖੋਟੇ ਕਰਮ ਕਰਦਾ ਹੀ ਰਿਹਾ, ਤਾਂ ਬ੍ਰਾਹਮਣ ਖੱਤਰੀ ਜਨੇਊ ਪਾ ਕੇ ਬਾਹਰਲੇ ਧਰਮ ਨੂੰ ਕਿਆ ਕਰੇਗਾ? ਧਨ ਦੇ ਨਾਸ ਤੇ ਹਿੰਸਾ, ਧਰੋਹ, ਅਧਰਮ, ਅੰਤ ਪਿਅੰਤ, ਦੁਸ਼ਟਤਾ, ਝੂਠ, ਚੁਗਲੀ ਕੀਤੀ, ਤਬ ਉਹ ਖੱਤਰੀ ਬ੍ਰਾਹਮਣ ਨਹੀਂ, ਚੰਡਾਲ ਹੈ। ਅੰਤ ਕੋ ਯਮਰਾਜ ਕੀ ਸਾਸਨਾ ਪਾਵੇਗਾ ਤੇ ਇਸ ਨੂੰ ਜਨੇਊ ਪਾਕਰ ਕਿਆ ਫਲ ਹੋਇਆ? ਇਹਾਂ ਜੋ ਪਾਪ ਕਰੇਗਾ ਨਰਕ ਭੋਗੇਗਾ। ਜਬ ਇਹ ਵਾਰਤਾ ਗੁਰੂ ਜੀ ਨੇ ਕਹੀ ਤਾਂ ਜਿੰਨੇ ਲੋਕ ਬੈਠੇ ਸਭ ਹੈਰਾਨ ਹੋ ਗਏ। ਮਨ ਵਿੱਚ ਕਹਿਣ ਲੱਗੇ, ਹੇ ਪਰਮੇਸ਼ਰ ਜੀ, ਅਜੇ ਤਾਂ ਇਹ ਬਾਲਕ ਰੂਪ ਹੈ ਅਤੇ ਕੈਸੀਆਂ ਬਾਤਾਂ ਕਰਦਾ ਹੈ। ਤਾਂ ਪੰਡਤ ਨੇ ਕਿਹਾ, ਹੇ ਨਾਨਕ ਜੀ, ਉਹ ਕੌਣ ਸਾ ਜਨੇਊ ਹੈ ਜਿਸ ਜਨੇਊ ਨੂੰ ਪਾਉਣ ਨਾਲ ਇਸ ਪ੍ਰਾਣੀ ਦਾ ਧਰਮ ਰਹਿੰਦਾ ਹੈ? ਤਾਂ ਬਾਬੇ ਜੀ ਨੇ ਸ਼ਲੋਕ ਉਚਾਰਿਆ, ਦਇਆ ਕਪਾਹ ਸੰਤੋਖ ਸੂਤ, ਜਤ ਗੰਢੀ ਸਤ ਵਟ, ਇਹ ਜਨੇਊ ਜੀ ਕਾ ਹਾਈ ਤੇ ਪਾਂਡੇ ਘੱਤ। ਨਾ ਇਹ ਟੁੱਟੇ ਨਾ ਮੈਲ ਲਾਗੇ, ਨਾ ਇਹ ਜਲੇ ਨ ਜਾਏ, ਧੰਨ ਸੋ ਮਾਣਕ ਨਾਨਕਾ ਜੋ ਗਲ ਚੱਲੇ ਪਾਏ। ਜਿਸ ਦਾ ਅਰਥ ਹੈ ਕਿ ਗੁਰੂ ਜੀ ਕਹਿੰਦੇ ਹਨ, ਸੁਣੋ ਪੰਡਿਤ ਜੀ, ਇਸ ਦੇਹੀ ਦਾ ਧਰਮ ਜਨੇਊ ਪਾਏ ਤੇ ਤਿਉ ਕਹਿੰਦਾ ਜੋ ਦਇਆ ਕੀ ਕਪਾਹ ਕਰੇ ਔਰ ਸੰਤੋਖ ਕਾ ਸੂਤ ਕਰੇ, ਸੱਤ ਕਾ ਵੱਟ ਚੜਾਵੇ, ਜੱਤ ਦੀਆਂ ਗੰਢੀ ਦੇਵੇ, ਤਾਂ ਇਸ ਦੇ ਅੰਦਰ ਦਇਆ ਸੰਤੋਖ ਦਾ ਜਨੇਊ ਪਵੇ ਤਾਂ ਧੱਗ। ਅਤੇ ਸੁਣੋ ਪੰਡਿਤ ਜੀ, ਇਸ ਕਪਾਹ ਦਾ ਜਨੇਊ ਤਾਂ ਮੇਰੇ ਕੰਮ ਨਹੀਂ। ਅਰ ਕਪਾਹ ਕਾ ਸੂਤ ਵੱਟ ਕੇ ਕਾਹੇ ਕੋ ਗਵਾਵਤੇ ਹੋ? ਇਸ ਕਪਾਹ ਕਾ ਸੂਤ ਵੱਟਿਆ ਹੋਇਆ ਕਿਸੇ ਕੰਮ ਨਹੀਂ। ਇਸ ਕਪਾਹ ਕਾ ਸੂਤ ਅੱਗ ਵਿੱਚ ਪਾਇਆ ਜਲ ਜਾਂਦਾ ਹੈ ਔਰ ਗਲ ਪਾਏ ਤੇ ਮੈਲ ਲੱਗ ਕਰ ਪੁਰਾਣਾ ਹੋ ਕੇ ਟੁੱਟ ਜਾਂਦਾ ਹੈ। ਜੋ ਦਇਆ ਸੰਤੋਖ ਕਾ ਅਤੇ ਜਤ ਸਤ ਕਾ ਜੋ ਜਨੇਊ ਹੈ, ਉਸ ਨੂੰ ਨਾ ਕਦੇ ਮੈਲ ਲੱਗਦੀ ਹੈ, ਨਾ ਉਹ ਕਦੇ ਪੁਰਾਣਾ ਹੁੰਦਾ ਤੇ ਨਾ ਹੀ ਟੁੱਟਦਾ। ਸੁਣੋ ਪੰਡਿਤ ਜੀ, ਧੰਨ ਉਹ ਪੁਰਖ ਹਨ ਜਿਨ੍ਹਾਂ ਨੇ ਦਇਆ ਸੰਤੋਖ ਜਤ ਸਤ ਵਾਲਾ ਜਨੇਊ ਪਾਇਆ ਹੈ। ਪੰਡਿਤ ਜੀ, ਇਹ ਕਪਾਹ ਜਨੇਊ ਕੁਛ ਨਹੀਂ ਤੇ ਇਹ ਜਨੇਊ ਸਭ ਝੂਠੇ ਹਨ। ਜੇ ਤਾਂ ਉਹ ਸੱਚ ਕਾ ਜਨੇਊ ਤੇਰੇ ਪਾਸ ਹੈ ਤਾਂ ਤੂੰ ਮੇਰੇ ਗਲ ਪਾ, ਨਹੀਂ ਤਾਂ ਨਾ ਪਾ। ਪੰਡਿਤ ਨੇ ਕਿਹਾ, ਹੇ ਨਾਨਕ ਜੀ, ਇਹ ਜਨੇਊ ਤਾਂ ਅਸਾਂ ਅੱਜ ਨਹੀਂ ਥਾਪਿਆ। ਜੇ ਤਾਂ ਇਹ ਜਨੇਊ ਸਾਡਾ ਕੀਤਾ ਹੋਇਆ ਤਾਂ ਤੂੰ ਸਾਨੂੰ ਮਨ੍ਹਾ ਕਰ, ਪਰ ਇਹ ਜਨੇਊ ਪਿੱਛੇ ਆਦਿ ਅੰਤ ਹੁੰਦਾ ਹੀ ਆਇਆ। ਤਾਂ ਸ੍ਰੀ ਗੁਰੂ ਜੀ ਕਿਹਾ, ਹੇ ਪੰਡਤ ਜੀ, ਇਹ ਜਨੇਊ ਤਾਂ ਇੱਥੇ ਹੀ ਰਹਿ ਜਾਏਗਾ, ਪਰ ਅੱਗੇ ਤਾਂ ਨਹੀਂ ਜਾਣੇ ਲੱਗਾ। ਫਿਰ ਪਾਂਧੇ ਕਿਹਾ, ਹੇ ਨਾਨਕ ਜੀ, ਇਹ ਜਨੇਊ ਤਾਂ ਪਿੱਛੇ ਵੀ ਸਨਕਾਦਿਕਾਂ ਦੇ ਤੋਂ ਲੈ ਕੇ ਪਹਿਨਦੇ ਆਏ ਹਨ, ਤੁਸੀਂ ਕਿਉਂ ਮਨ੍ਹਾ ਕਰਤਾ? ਤਾਂ ਗੁਰੂ ਨਾਨਕ ਜੀ ਨੇ ਸ਼ਲੋਕ ਉਚਾਰਿਆ, ਚੌਂਕੜ ਮੂਲ ਅਨਾਇਆ ਬਹਿ ਚੌਂਕੇ ਪਾਇਆ, ਸਿੱਖਾਂ ਕੰਨ ਚੜ੍ਹਾਈਆਂ ਗੁਰ ਬ੍ਰਾਹਮਣ ਥੀਆ, ਉਹ ਮੋਇਆ ਉਹ ਝੜ ਪਿਆ ਵੇਤਗਾ ਗਿਆ। ਲੱਖ ਚੋਰੀਆਂ ਲੱਖ ਜਾਰੀਆਂ, ਲੱਖ ਕੂੜੀਆਂ ਲੱਖ ਗਾਲ, ਲੱਖ ਠੱਗੀਆਂ ਪਹਿਨਾਮੀਆਂ, ਰਾਤ ਦਿਨਸ ਜੀ ਨਾਲ। ਜਿਸ ਦਾ ਅਰਥ ਹੈ ਕਿ ਹੇ ਪੰਡਿਤ ਜੀ, ਇਹ ਐਵੇਂ ਹੀ ਗੱਲ ਹੈ। ਇਹ ਤਾਂ ਸਭ ਗੱਲਾਂ ਮਨੁੱਖਾਂ ਦੀਆਂ ਥਾਪੀਆਂ ਹੋਈਆਂ ਹਨ। ਆਪ ਹੀ ਮਨੁੱਖਾਂ ਨੇ ਚੌਂਕਾ ਪਾਇਆ, ਆਪ ਹੀ ਮਨੁੱਖਾਂ ਨੂੰ ਚੌਂਕੇ ਵਿੱਚ ਬਿਠਾਇਆ, ਤਾਂ ਆਪੇ ਹੀ ਬ੍ਰਾਹਮਣ ਨੂੰ ਗੁਰੂ ਕਰਕੇ ਸਮਝਿਆ, ਜਨੇਊ ਪਾਇਆ। ਉਸ ਮਨੁੱਖ ਨੇ ਕਿਹਾ, ਇਹ ਬ੍ਰਾਹਮਣ ਮੇਰਾ ਗੁਰੂ ਹੋਏ ਪਹੁੰਚਿਆ, ਜਿਸ ਨੇ ਮੈਨੂੰ ਦੀਖਿਆ ਦੇ ਕਰ ਜਨੇਊ ਪਾਇਆ। ਅਤੇ ਸੁਣੋ ਪਾਂਧਾ ਜੀ, ਉਹ ਮਨੁੱਖ ਮਰ ਗਿਆ ਤਾਂ ਉਹ ਜਨੇਊ ਵੀ ਜਲ ਗਿਆ ਅਤੇ ਉਹ ਜੀਵ ਵੀ ਬੇਤੱਗਾ ਹੀ ਗਿਆ। ਅਤੇ ਸੁਣੋ ਪਾਂਧਾ ਜੀ, ਬ੍ਰਾਹਮਣ ਵੀ ਉਸ ਜਨੇਊ ਨੂੰ ਥਾਪ ਕੇ ਜੋ ਜਿਹੜਾ ਜਨੇਊ ਅਗਲੀ ਦਰਗਾਹ ਵਿੱਚ ਨਾਲ ਚੱਲੇ ਅਤੇ ਜਿੰਨੀਆਂ ਵਸਤੂ ਸੰਸਾਰ ਨੇ ਥਾਪੀਆਂ ਹਨ ਸੋ ਇੱਥੇ ਹੀ ਰਹਿ ਜਾਵਣਗੀਆਂ ਅਤੇ ਉਹ ਵਸਤਾਂ ਵੀ ਇੱਥੇ ਹੀ ਰਹਿਣਗੀਆਂ। ਸ਼੍ਰੀ ਪਰਮੇਸ਼ਰ ਜੀ ਕੀ ਦਰਗਾਹ ਵਿੱਚ ਉਸ ਵਸਤੂ ਕੀ ਸ਼ੋਭਾ ਨਹੀਂ ਹੁੰਦੀ। ਜੋ ਸ਼੍ਰੀ ਪਰਮੇਸ਼ਰ ਜੀ ਨੇ ਵਸਤੂ ਥਾਪੀਆਂ ਹਨ ਸੋ ਵਸਤੂ ਸੰਸਾਰ ਨੂੰ ਭਾਂਵਦੀਆਂ ਹਨ। ਤਾਂ ਪੰਡਤ ਜੀ ਸੁਣੋ, ਸਾਨੂੰ ਤਾਂ ਸ਼੍ਰੀ ਪਰਮੇਸ਼ਰ ਜੀ ਨਾਲ ਮੁੱਦਾ ਹੈ ਅਤੇ ਤੂੰ ਸਾਨੂੰ ਸੰਸਾਰ ਦੀਆਂ ਗੱਲਾਂ ਦ੍ਰਿੜਤਾਵਦਾ ਹੈ, ਸੋ ਤਾਂ ਸਾਡੇ ਕਿਸੇ ਕੰਮ ਨਹੀਂ। ਜੋ ਜਿਸ ਨੇ ਤਾਂ ਇਹ ਬਚਨ ਗੁਰੂ ਨਾਨਕ ਜੀ ਦੇ ਸੁਣੇ ਸੋ ਤਾਂ ਵਾਹ ਵਾਹ ਕਰ ਉੱਠੇ ਔਰ ਕਹਿਣ ਲੱਗੇ, ਹੇ ਪਰਮੇਸ਼ਰ ਜੀ, ਤੂੰ ਇੰਨੇ ਬਾਲਕ ਨੂੰ ਕਿਆ ਕਿਰਪਾ ਕੀਤੀ ਹੈ। ਤਾਂ ਫਿਰ ਪੰਡਤ ਨੇ ਕਿਹਾ, ਨਾਨਕ ਜੀ, ਤੇਰੇ ਜਨੇਊ ਪਾਵਣੇ ਕਰਕੇ ਕਾਲੂ ਨੇ ਇੰਨਾ ਦਰਬ ਖਰਚ ਕਰਿਆ ਔਰ ਕਿੰਨੇ ਹੀ ਭਾਈ ਸੰਬੰਧੀ ਇਕੱਠੇ ਹੋਏ ਹਨ ਅਤੇ ਆ ਕੇ ਬੈਠੇ ਹੋਏ ਹਨ, ਪਰ ਜੇ ਤੂੰ ਹੁਣ ਜਨੇਊ ਨਾ ਪਾਵੇਂਗਾ ਤਾਂ ਜਿੰਨਾ ਪਦਾਰਥ ਲਗਾਇਆ ਸਭ ਐਵੇਂ ਹੀ ਜਾਵੇਗਾ। ਜਿੰਨੇ ਸੰਬੰਧੀ ਆਏ ਹਨ ਅਤੇ ਬ੍ਰਾਹਮਣ ਵੇਦ ਪਾਠੀ ਆਏ ਹੋਏ ਹਨ ਸਭ ਬਿਰਥੇ ਜਾਵਣਗੇ। ਅੱਗੇ ਜਿਉਂ ਤੇਰੇ ਜੀ ਮੇ ਆਵੇ ਤਿਵੇਂ ਕਰ। ਤਾਂ ਗੁਰੂ ਨਾਨਕ ਜੀ ਨੇ ਫਿਰ ਤੋਂ ਸ਼ਲੋਕ ਉਚਾਰਿਆ, ਧੱਗ ਕਪਾਹ ਕੱਤੀਐ ਬਾਹਮਣ ਵੱਟੇ ਆਏ, ਕੋਹੇ ਬੱਕਰਾ ਰਿੰਨ ਖਾਇਆ ਸਭ ਕੋ ਆਖੈ ਪਾਏ, ਹੋਏ ਪੁਰਾਣਾ ਸੁੱਟੀਐ ਵੀ ਫਿਰ ਪਾਈਐ ਹੋਰ, ਨਾਨਕ ਧੱਗ ਨ ਟੁੱਟੀਐ ਜੇ ਧੱਗ ਹੋਵੈ ਜ਼ੋਰ। ਜਿਸ ਦਾ ਅਰਥ ਹੈ, ਗੁਰੂ ਜੀ ਕਹਿੰਦੇ ਹਨ ਕਿ ਹੇ ਸੁਆਮੀ ਦੇਵਤਾ, ਤੂੰ ਅਸਾਡੇ ਗਲ ਵਿੱਚ ਜਨੇਊ ਤਦ ਪਾਓ ਜਾਂ ਇਹ ਟੁੱਟੇ ਨਹੀਂ। ਜੇ ਇਹ ਜਨੇਊ ਟੁੱਟ ਪਿਆ ਤਾਂ ਇਸ ਜਨੇਊ ਨੂੰ ਪਾਉਣ ਦਾ ਕੀ ਗੁਣ ਹੋਇਆ। ਔਰ ਸੁਣੋ ਹੇ ਸੁਆਮੀ ਜੀ, ਇਹ ਧੱਗ ਭਾਵੇਂ ਕਿੰਨੇ ਹੀ ਪਾਓ ਪਰ ਇਸ ਧੱਗ ਨਾਲ ਮੁਕਤ ਤਾਂ ਨਹੀਂ ਮਿਲਣੀ। ਫਿਰ ਪੰਡਿਤ ਨੇ ਕਿਹਾ, ਮਹਿਤਾ ਕਾਲੂ, ਤੇਰਾ ਪੁੱਤਰ ਕੋਈ ਦੇਵਤਾ ਹੈ, ਆਪੇ ਹੀ ਜਨੇਊ ਪਾਵੇ। ਤਾਂ ਮਹਿਤਾ ਕਾਲੂ ਕਿਹਾ, ਬੱਚਾ, ਮਹਾਂਪੁਰਖ ਵੀ ਜਗਤ ਦੀ ਚਾਲ ਕਰਦੇ ਹਨ। ਤਾਂ ਬਾਬੇ ਕਿਹਾ, ਜਿਵੇਂ ਤੁਹਾਡੀ ਰਜ਼ਾ। ਤਾਂ ਪੰਡਤ ਨੇ ਕਿਹਾ, ਹੇ ਨਾਨਕ ਜੀ, ਇਸ ਜਨੇਊ ਕੋ ਪਵਿੱਤਰ ਕਰਿਓ। ਤਾਂ ਬਾਬੇ ਜੀ ਨੇ ਜਨੇਊ ਪਾਇਆ। ਫਿਰ ਪੰਡਤ ਨੇ ਕਿਹਾ, ਨਾਨਕ ਜੀ, ਜੋ ਸੱਚ ਦਾ ਧੱਗ ਹੈ ਔਰ ਜਿਸ ਵਿੱਚ ਜ਼ੋਰ ਹੈ, ਮੈਲਾ ਵੀ ਕਦੇ ਨਾ ਹੋਵੇ ਔਰ ਟੁੱਟੇ ਵੀ ਨਾ ਹੀ, ਸ਼੍ਰੀ ਪਰਮੇਸ਼ਰ ਜੀ ਕੀ ਦਰਗਾਹ ਵਿੱਚ ਵੀ ਪਹੁੰਚੇ, ਸੋ ਧੱਗ ਕਹੀਏ। ਤਾਂ ਸ਼੍ਰੀ ਗੁਰੂ ਜੀ ਨੇ ਸ਼ਲੋਕ ਉਚਾਰਿਆ, ਨਾ ਮੰਨੀਐ ਪਤ ਉਪਜੈ ਸਾਲਾਹੀ ਸੱਚ ਸੂਤ, ਦਰਗਹਿ ਅੰਦਰ ਪਾਈਐ ਧੱਗ ਨ ਟੂਟਸ ਪੂਤ।
ਜਿਸ ਦਾ ਅਰਥ ਹੈ ਕਿ ਪੰਡਤ ਜੀ, ਮਨੁੱਖ ਨੂੰ ਇਹ ਚਾਹੀਦਾ ਜੋ ਸ਼੍ਰੀ ਪਰਮੇਸ਼ਰ ਜੀ ਕੀ ਸਲਾਹ ਤਾਂ ਕਰੇ, ਸੱਚੇ ਕੇ ਘਰ ਮੇ ਰਹੇ, ਸੱਤ ਕੇ ਸੂਤ ਕਾ ਜਨੇਊ ਪਾਵੇ। ਜਿਸ ਜਨੇਊ ਨੂੰ ਸੱਚ ਕਾ ਜ਼ੋਰ ਹੈ, ਸੋ ਉਹ ਧੱਗ ਸਦਾ ਹੀ ਅਸਥਿਰ ਹੈ। ਹੇ ਪੰਡਤ ਜੀ, ਪਰਮੇਸ਼ਰ ਕਾ ਨਾਮ ਮੰਨਣਾ ਹੈ, ਜੋ ਹੈ ਸੋ ਕਪਾਹ ਉਗਵੇ ਅਰ ਸੱਚੀ ਸਲਾਹ ਕਾ ਸੂਤ ਕਤ ਸਤਿਗੁਰਾਂ ਦੇ ਦਰਬਾਰ ਸੱਚੇ ਦਾ ਧੱਗ ਪਾਏ, ਸੋ ਧੱਗ ਟੁੱਟਦਾ ਨਹੀਂ। ਔਰ ਐਸਾ ਧਾਗਾ ਪਰਮੇਸ਼ਰ ਦੀ ਕਿਰਪਾ ਹੋਏ ਤਾਂ ਇਸ ਜੀਵ ਨੂੰ ਮਿਲਦਾ, ਸਰਬ ਅਸਥਾਨਾਂ ਵਿੱਚ ਇਹ ਨਾਲ ਹੀ ਰਹਿੰਦਾ। ਇਹ ਉਪਦੇਸ਼ ਹਰਦਿਆਲ ਨੇ ਮਨ ਵਿੱਚ ਧਾਰਨ ਕੀਤਾ ਅਤੇ ਗੁਰੂ ਨਾਨਕ ਜੀ ਨੂੰ ਧੰਨ ਧੰਨ ਕਿਹਾ, ਹੇ ਨਾਨਕ ਜੀ, ਤੇਰੀ ਮਹਿਮਾ ਤੂੰ ਹੀ ਜਾਣੇ। ਔਰ ਸਭ ਬੇਦੀ ਬੰਸ ਕੇ ਔਰ ਬ੍ਰਾਹਮਣ ਕੋ ਭੋਜਨ ਕਰਵਾਇਆ ਵੱਡੇ ਉਤਸ਼ਾਹ ਸਾਥ, ਔਰ ਬ੍ਰਾਹਮਣੋਂ ਕੋ ਦਖਣਾ ਦਿੱਤੀ। ਆਸ਼ੀਰਵਾਦ ਕਹਿਕਰ ਸਭ ਬ੍ਰਾਹਮਣ ਆਪਣੇ ਘਰ ਨੂੰ ਜਾਂਦੇ ਗਏ ਔਰ ਸਭ ਸ਼ਾਂਤ ਭਈ, ਵੱਡੇ ਛੋਟੇ ਪ੍ਰਸੰਨ ਹੋਕਰ ਆਪਣੇ ਆਪਣੇ ਅਸਥਾਨ ਕੋ ਪ੍ਰਾਪਤ ਹੋਏ। ਬੋਲੋ ਸ਼੍ਰੀ ਵਾਹਿਗੁਰੂ ਜੀ। ਤਾਂ ਇਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਨੇ ਪੁਰੋਹਿਤ ਪੰਡਤ ਹਰਦਿਆਲ ਜੀ ਨੂੰ ਜਨੇਊ ਬਾਰੇ ਸੱਚ ਦੱਸ ਕੇ ਉਹਨਾਂ ਦੀਆਂ ਅੱਖਾਂ ਖੋਲ੍ਹ ਦਿੱਤੀਆਂ ਤੇ ਉਹਨਾਂ ਨੂੰ ਗਿਆਨ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।